ਹੈਲੋ ਜੀ ਕੀ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ ਸੋ ਇਹ ਵੀਡੀਓ ਹੈਗੀ ਰੁਪਿੰਦਰ ਹੰਡਾ ਦਾ ਜਿਹੜਾ ਸ਼ੋਅ ਹੋਇਆ ਸੀਗਾ ਸੋ ਉਹਦੇ ਟੌਪਿਕ ਤੇ ਵੀਡੀਓ ਹੈਗੀ ਆ ਜੋ ਵੀ ਹੋਇਆ ਵੀਡੀਓ ਤੁਸੀਂ ਬਹੁਤ ਦੇਖੀਆਂ ਹੈਗੀਆਂ ਵੀਡੀਓ ਦੇ ਵਿੱਚ ਜੋ ਵੀ ਤੁਸੀਂ ਦੇਖਿਆ ਹੈਗਾ ਤੁਸੀਂ ਇੱਕ ਪਾਸਾ ਦੇਖਿਆ ਹਨ ਜੋ ਤੁਹਾਨੂੰ ਵੀਡੀਓ ਚ ਸ਼ੋਅ ਹੋ ਰਿਹਾ ਤੁਸੀਂ ਉਹੀ ਮੰਨ ਲਿਆ ਹਨ ਸਾਰਿਆਂ ਨੇ ਮੰਨ ਲਿਆ ਵੀ ਰੁਪਿੰਦਰ ਹੰਡਾ ਗਲਤ ਹੈਗੀ ਆ ਰੁਪਿੰਦਰ ਹੰਡਾ ਨੂੰ ਐਦਾਂ ਨਹੀਂ ਕਰਨਾ ਚਾਹੀਦਾ ਉਹਨੂੰ ਟਾਈਮ ਤੇ ਪਹੁੰਚਣਾ ਚਾਹੀਦਾ ਸੀ ਉਹ ਲੇਟ ਹੋ ਗਈ ਆ ਤੇ ਬਹੁਤ ਲੋਕਾਂ ਨੇ ਐਦਾਂ ਕਮੈਂਟ ਕੀਤੇ ਹੈ ਹਨ ਮੈਂ ਕੱਲ ਜਦੋਂ ਸਾਰਾ ਕੁਝ ਹੋਇਆ ਹਨਾ ਮੈਂ ਉੱਥੇ ਸੀਗੀ ਠੀਕ ਹੈ ਜੀ ਤੇ ਸਾਰਾ ਕੁਝ ਦੇਖਿਆ ਹਨਾ ਸਵੇਰ ਦਾ ਮੇਰਾ ਬਹੁਤ ਦਿਲ ਕਰਦਾ ਸੀ ਵੀ ਮੈਂ ਬੋਲਾਂ ਕੁਝ ਮੈਂ ਵੀਡੀਓ ਬਣਾਵਾਂ ਫਿਰ ਮੈਂ ਚੁੱਪ ਕਰ ਗਈ ਵੀ ਨਹੀਂ ਵੀ ਕਿਉਂਕਿ ਮੈਨੂੰ ਵੀ ਪਤਾ ਇੱਥੇ ਹੁਣ ਐਡਮਿੰਟਨ ਦੇ ਵਿੱਚ ਮੈਂ ਵੀ ਐਡਮਿੰਟਨ ਚ ਰਹਣੀ ਆ ਰਾਈਟ ਵੀਡੀਓ ਬਣਾਉਂਗੀ ਤੇ ਬਹੁਤ ਲੋਕ ਕਿ ਮੇਰੇ ਪਿੱਛੇ ਵੀ ਪੈਣਗੇ ਕਿਸੇ ਨੇ ਕੁਝ ਕਹਿਣਾ ਕਿਸੇ ਨੇ ਕੁਝ ਕਹਿਣਾ ਫਿਰ ਇਸੇ ਡਰ ਦੀ ਮਾਰੀ ਮੈਂ ਚੁੱਪ ਕਰ ਗਈ ਵੀ ਨਹੀਂ ਛੱਡ ਰੁਪਿੰਦਰ ਮੇਰਾ ਵੀ ਨਾਲ ਰੁਪਿੰਦਰ ਆ ਹਨਾ ਤੇ ਵੀ ਛੱਡ ਕੀ ਗੱਲ ਕੀ ਲੈਣਾ ਹਨਾ ਰਹਿਣ ਦਣੀ ਵੀਡੀਓ ਬਣਾਉਣ ਨੂੰ ਬਟ ਇਹ ਹੁੰਦਾ ਨਾ ਵੀ ਤੁਹਾਨੂੰ ਪਤਾ ਹੁੰਦਾ ਸੱਚਾਈ ਕੀ ਆ ਹਨਾ ਫਿਰ ਵੀ ਤੁਸੀਂ ਅਣਦੇਖਾ ਕਰਦੇ ਆ ਵੀ ਤੁਸੀਂ ਕਹਿੰਦੇ ਆ ਵੀ ਨਹੀਂ ਚਲ ਜੋ ਹੁੰਦਾ ਹੋਣ ਦੇ ਹਨਾ ਬਟ ਪਤਾ ਨਹੀਂ ਘਾਤੋ ਮੈਨੂੰ ਟੇਕ ਹੀ ਨਹੀਂ ਆਈ ਹੈਗੀ ਨਾ ਤੇ ਮੈਂ ਹੁਣ ਸੋਚਿਆ ਵੀ ਮੈਂ ਵੀਡੀਓ ਬਣਾਉਣੀ ਆ ਅੱਛਾ ਵੀਡੀਓ ਮੈਂ ਥੋੜੀ ਜਿਹਾ ਪਹਿਲਾਂ ਮੈਂ ਦਾ ਮੈਸੇਜ ਮੈਂ ਕਿਹਾ ਵੀ ਚਲ ਵੀਡੀਓ ਨਹੀਂ ਬਣਾਉਣੀ ਮੈਂ ਮੈਸੇਜ ਕਰ ਦਾਨੀ ਆ ਹਨਾ ਵੀ ਮੈਂ ਰਪਿੰਦਰ ਹੰਡਾ ਨੂੰ ਸਪੋਰਟ ਕਰ ਰਹੀ ਆ ਰਾਈਟ ਬਟ ਉਹ ਤੋਂ ਬਾਅਦ ਮੈਨੂੰ ਇੱਕ ਗੱਲ ਦਾ ਪਤਾ ਲੱਗਿਆ ਜਿਸ ਦੇ ਕਰਕੇ ਮੈਂ ਹੁਣ ਵੀਡੀਓ ਬਣਾ ਰਹੀ ਆ ਵੀ ਰੁਪਿੰਦਰ ਹਾਂਡਾ ਦਾ ਆਸਟ੍ਰੇਲੀਆ ਦੇ ਵਿੱਚ ਇੱਕ ਸ਼ੋਅ ਉਹਦਾ ਬੁੱਕ ਹੋਇਆ ਹੋਇਆ ਸੀਗਾ ਤੇ ਜੋ ਵੀ ਆ ਹਾਰਡਮਿੰਟਨ ਦੇ ਵਿੱਚ ਹੋਇਆ ਹਨਾ ਸੋ ਉਹ ਸਾਰਾ ਕੁਝ ਦੇਖ ਕੇ ਤੇ ਜਿਹੜੇ ਉੱਥੋਂ ਦੇ ਜਿਹੜੇ ਪ੍ਰੋਮੋਟਰ ਸੀਗੇ ਸੋ ਉਹ ਉਹਨਾਂ ਨੂੰ ਇਹ ਲੱਗਾ ਜਾਂ ਮਤਲਬ ਨਹੀਂ ਉੜਦੀ ਉੜਦੀ ਖ਼ਬਰ ਮੇਰੇ ਤੱਕ ਪਹੁੰਚੀ ਆ ਵੀ ਉਹ ਇਹ ਕਹਿ ਰਹੇ ਆ ਜਿਹੜੇ ਇਹ ਰੁਪਿੰਦਰ ਹੰਡਾ ਨੇ ਜੋ ਇਹ ਕੀਤਾ ਵਾ ਸੋ ਇੱਥੇ ਵੀ ਜਿਹੜਾ ਉਹਦਾ ਸ਼ੋ ਹੈਗਾ ਪਾ ਕੈਨਸਲ ਕਰ ਦਿੰਦੇ ਨੇ ਜਦੋਂ ਮੈਨੂੰ ਇਹ ਗੱਲ ਪਤਾ ਲੱਗੀ ਮੈਨੂੰ ਇੰਨਾ ਜ਼ਿਆਦਾ ਬੈਡ ਫੀਲ ਹੋਇਆ ਵੀ ਉਹਦੀ ਵਿਚਾਰੀ ਦੀ ਕੋਈ ਗਲਤੀ ਨਹੀਂ ਹੈਗੀ ਰੁਪਿੰਦਰ ਹੰਡਾ ਐਡਮਿੰਟਨ ਦੇ ਵਿੱਚ 1.5 ਵਜੇ ਪਹੁੰਚ ਗਈ ਸੀ ਠੀਕ ਹੈ ਜੀ ਤੇ ਜਦੋਂ ਰੁਪਿੰਦਰ ਹੰਡਾ ਇੱਥੇ ਪਹੁੰਚੀ ਆ ਜਿਹੜੇ ਇੱਥੇ ਐਡਮਿੰਟਨ ਵਿੱਚ ਜਿਨ੍ਹਾਂ ਨੇ ਸ਼ੋ ਕਰਾਇਆ ਹਨਾ ਸੋ ਉਹ ਭੈਣ ਨੇ ਜੇ ਉਹਨਾਂ ਨੇ ਉਹਨਾਂ ਨੂੰ ਵੈਲਕਮ ਕਹਿਣਾ ਸੀਗਾ ਹਨਾ ਪਹਿਲੀ ਗੱਲ ਤਾਂ ਇਹ ਜਦੋਂ ਉਹ ਐਡਮਿੰਟਨ ਦੇ ਵਿੱਚ ਪਹੁੰਚੇ ਸੀਗੇ ਉੱਥੇ ਹੀ ਉਹ ਹੋਟਲ ਦੇ ਵਿੱਚ ਪਹੁੰਚਦੇ ਉਹਨਾਂ ਦਾ ਵੈਲਕਮ ਕਰਦੇ ਤੇ ਉਹਨਾਂ ਨੂੰ ਕਹਿੰਦੇ ਵੀ ਆਹ ਟਾਈਮਿੰਗ ਹੈਗਾ ਇੰਨੇ ਵਜੇ ਤੁਸੀਂ ਆਪਣਾ ਰੈਡੀ ਹੋ ਕੇ ਸ਼ੋਅ ਤੇ ਪਹੁੰਚ ਜਾਓ ਠੀਕ ਹੈ ਬਟ ਨਹੀਂ ਉਹਨਾਂ ਨੇ ਐਦਾਂ ਨਹੀਂ ਕੀਤਾ ਹੈਗਾ ਉਹ ਰੁਪਿੰਦਰ ਹੰਡਾ ਹੋਟਲ ਦੇ ਵਿੱਚ ਪਹਿਲਾਂ ਪਹੁੰਚੇ ਆ ਉਸ ਤੋਂ ਬਾਅਦ ਜਿਹੜੇ ਆਪਣੇ ਜਿਨ੍ਹਾਂ ਨੇ ਸ਼ੋਅ ਕਰਾਇਆ ਹੈਗਾ ਸੋ ਉਹਨਾਂ ਨੇ ਉਹਨੂੰ ਰੁਪਿੰਦਰ ਹੰਡਾ ਨੂੰ ਕਿਹਾ ਵੀ ਮੈਂ ਇੱਥੇ ਹੈਗੀ ਆ ਬੈਂਕਟ ਹਾਲ ਦੇ ਵਿੱਚ ਇੱਥੇ ਹੈਗੀ ਆ ਤੂੰ ਉੱਥੋਂ ਵਾਪਸ ਇੱਥੇ ਆ ਤੇ ਇੱਥੇ ਆ ਤੇ ਅਸੀਂ ਤੇਰਾ ਵੈਲਕਮ ਕਰਨਾ ਠੀਕ ਹੈ ਜੀ ਜੋ ਸੱਚ ਹੈਗਾ ਕਿਉਂਕਿ ਮੈਂ ਨਾਲ ਹੀ ਉਸ ਵਕਤ ਗਈ ਸੀ ਜੇ ਰੁਪਿੰਦਰ ਹੰਡਾ ਨੇ ਇਹ ਮੈਸੇਜ ਕੀਤਾ ਵੀ 1:30 ਵਜੇ ਇੱਥੇ ਸੀਗੇ ਤਾਂ ਸੱਚੀ ਐਡਮਿੰਟਨ ਦੇ ਵਿੱਚ ਪਹੁੰਚੇ ਹੋਏ ਸੀਗੇ ਅੱਛਾ ਜੀ ਫਿਰ ਅਸੀਂ ਉਹਨਾਂ ਦਾ ਜਿਹੜੇ ਉਹ ਭੈਣ ਜੀ ਹੈਗੇ ਮੈਂ ਉਹਨਾਂ ਦੇ ਨਾਲ ਗਈ ਉਹ ਮੈਨੂੰ ਲੈ ਕੇ ਗਏ ਵੀ ਆਪਾਂ ਵੈਲਕਮ ਕਰਦੇ ਆਂ ਵੀਡੀਓ ਬਣਾਉਣੀ ਸੀ ਚਲ ਠੀਕ ਆ ਉਹ ਵੀ ਜ਼ਰੂਰੀ ਹੈਗਾ ਹਨਾ ਮੈਂ ਮੰਨ ਲੈਣੀ ਆ ਠੀਕ ਆ ਹਰ ਇੱਕ ਚੀਜ਼ ਜ਼ਰੂਰੀ ਹੁੰਦੀ ਆ ਵੀਡੀਓ ਬਣਾਉਣੀ ਹੁੰਦੀ ਆ ਫੋਟੋਆਂ ਖਿੱਚਣੀਆਂ ਹੁੰਦੀਆਂ ਨੇ ਬਟ ਇਹ ਚੀਜ਼ ਉਸ ਟਾਈਮ ਨਹੀਂ ਕਰਨੀ ਸੀਗੀ ਤੁਹਾਨੂੰ ਵੀ ਪਤਾ ਸੀ ਲੇਟ ਹੋ ਰਿਹਾ ਅਸੀਂ ਜਿਹੜਾ ਸ਼ੋਅ ਦਾ ਜਿਹੜਾ ਟਾਈਮਿੰਗ ਹੈਗਾ ਉਹ ਆਪਾਂ ਆਪਾਂ ਇਹ ਕਹਿ ਸੀ ਵੀ ਪੌਣੇ 1 ਵਜੇ ਆਪਾਂ ਗੇਟ ਓਪਨ ਕਰ ਦੇਣੇ ਆ ਪੌਣੇ 1 ਵਜੇ ਜਾਂ 1 ਵਜੇ ਸਾਰੇ ਜਿਹੜੇ ਗੈਸਟ ਆਉਣੇ ਸ਼ੁਰੂ ਹੋ ਗਏ ਸੀਗੇ ਠੀਕ ਹੈ ਫਿਰ ਰੁਪਿੰਦਰ ਨੂੰ ਇੱਥੇ ਬੁਲਾਇਆ ਬੈਂਕਟ ਹਾਲ ਦੇ ਵਿੱਚ ਉੱਥੇ ਉਹਦੀ ਬੈਕ ਸਾਈਡ ਤੇ ਅਸੀਂ ਗਏ ਆ ਤੇ ਉਹਨਾਂ ਦਾ ਰੁਪਿੰਦਰ ਹੰਡਾ ਨੂੰ ਫਲਾਵਰ ਦਿੱਤੇ ਵੈਲਕਮ ਕੀਤਾ ਰੁਪਿੰਦਰ ਹੰਡਾ ਨੇ ਉਦੋਂ ਵੀ ਉਦੋਂ ਵੀ ਰੁਪਿੰਦਰ ਹੰਡਾ ਬਹੁਤ ਗੁੱਸੇ ਵਿੱਚ ਸੀਗੀ ਮੈਂ ਆਪ ਉਹਨਾਂ ਨੂੰ ਰੁਪਿੰਦਰ ਹੰਡਾ ਨੂੰ ਉਹਦਾ ਫੇਸ ਦੇਖਿਆ ਉਹ ਇੰਨੇ ਗੁੱਸੇ ਵਿੱਚ ਸੀਗੀ ਉਹ ਕੈਨ ਵੀ ਕੀ ਲੋਡ ਸੀ ਵੀ ਮੈਨੂੰ ਮਤਲਬ ਉਹ ਉਹ ਰੁਪਿੰਦਰ ਹੰਡਾ ਨੇ ਸਿੱਧਾ ਇਹ ਗੱਲ ਕਹੀਆ ਵੀ ਆਰ ਫਾਰਮੈਲਟੀ ਦੀ ਲੋਡ ਨਹੀਂ ਸੀਗੀ ਹਣਾ ਉਤੋਂ ਹੋਟਲ ਤੋਂ ਇੱਥੇ ਆਈ ਆ ਉਹ ਤੋਂ ਬਾਅਦ ਰੁਪਿੰਦਰ ਹੰਡਾ ਨੇ ਪੁੱਛਿਆ ਵੀ ਮੇਰਾ ਸ਼ੋਅ ਦਾ ਕੀ ਟਾਈਮਿੰਗ ਆ ਤੇ ਭੈਣ ਜੀ ਨੇ ਕਿਹਾ ਵੀ 4:30 ਵਜੇ ਤੁਸੀਂ ਗਾਉਣਾ ਤੁਹਾਡਾ ਸਟਾਰਟ ਹੋ ਜਾਣਾ 4:30 ਵਜੇ ਠੀਕ ਹੈ ਉਹ ਤੋਂ ਬਾਅਦ ਰੁਪਿੰਦਰ ਹੰਡਾ ਸਿੱਧਾ ਹੋਟਲ 'ਚ ਗਈ ਆ ਤੇ ਉੱਥੇ ਉਹਨਾਂ ਨੂੰ ਮੇਕਅਪ ਆਰਟਿਸਟ ਉੱਥੇ ਆਇਆ ਤੇ ਉਹਨਾਂ ਨੂੰ ਤਿਆਰ ਕੀਤਾ ਤੇ ਤੁਸੀਂ ਇਹ ਦੇਖੋ ਵੀ ਜਿਹੜੇ ਆਪਾਂ ਅਸੀਂ ਸ਼ੋਅ ਕਰਾ ਰਹੇ ਆ ਠੀਕ ਆ ਸ਼ੋਅ ਹੋ ਰਿਹਾ ਸ਼ੋਅ ਦਾ ਜਿਹੜਾ ਟਾਈਮਿੰਗ ਹੈਗਾ ਆਪਾਂ 1 ਵਜੇ ਰੱਖਿਆ ਹੋਇਆ ਬਟ ਸ਼ੋਅ ਜਿਹੜਾ ਹੈਗਾ ਸਟਾਰਟ ਜਿਹੜਾ ਹੈਗਾ ਉਹ ਦਨ ਕੇ 3:30 ਵਜੇ ਸ਼ੋਅ ਸ਼ੁਰੂ ਹੋਇਆ ਹਨਾ ਮਤਲਬ ਬਾਕੀ ਜਿਹੜੀਆਂ ਮੇਰੀਆਂ ਭੈਣਾਂ ਹੈਗੀਆਂ ਨੇ 1:30 ਵਜੇ ਇੱਕ 1:30 ਵਜੇ ਕਾਫੀ ਮੇਰੀਆਂ ਭੈਣਾਂ ਉੱਥੇ ਪਹੁੰਚ ਗਿਆ ਸੀਗਾ ਠੀਕ ਆ ਸੋ ਸਵਾਤਨ 3:30 ਵਜੇ ਜਿਹੜਾ ਉੱਥੇ ਸੁਨੱਖੀ ਮਟਿਆਰ ਦਾ ਕੰਪੀਟੀਸ਼ਨ ਕਰਾਉਣਾ ਸੀਗਾ ਉਹ ਸਟਾਰਟ ਹੋਇਆ ਵਾ ਕਿੰਨੀ ਲੇਟ ਠੀਕ ਹੈ ਤਾਂ 3:30 ਵਜੇ ਉਹ ਸ਼ੁਰੂ ਹੋਇਆ ਤੇ ਉਸ ਤੋਂ ਬਾਅਦ ਉਹ ਉਹਨੂੰ ਟਾਈਮ ਲੱਗ ਗਿਆ ਅੱਧਾ ਪੌਣਾ ਘੰਟਾ ਆਰਾਮ ਨਾਲ ਲੱਗ ਗਿਆ ਸੀਗਾ ਉਸ ਤੋਂ ਬਾਅਦ ਗਿੱਧੇ ਦੀ ਪਰਫਾਰਮੈਂਸ ਸੀਗੀ ਸੋ ਗਿੱਧਾ ਜਿਹੜਾ ਸੀਗਾ ਉਹ ਜਿੱਦਾਂ 10 ਮਿੰਟ ਜਾਂ 5 ਮਿੰਟ ਇੱਧਰ ਉੱਧਰ ਹੋ ਸਕਦੇ ਆ ਮੈਂ ਆਈਡੀਆ ਲਾਇਆ ਗਿੱਧੇ ਦਾ ਜਿਹੜਾ ਟਾਈਮਿੰਗ ਸੀਗਾ 4:25 ਤੇ ਜਾਂ 4:20 ਤੇ ਸਟਾਰਟ ਹੋਇਆ 4:40 ਤੇ ਗਿੱਧੇ ਦਾ ਜਿਹੜਾ ਸੀਗਾ ਪਰਫਾਰਮੈਂਸ ਗਿੱਧੇ ਦੀ ਉਹ ਡਨ ਹੋਈ ਆ ਠੀਕ ਹੈ ਉਸ ਤੋਂ ਬਾਅਦ ਬਲਵਿੰਦਰ ਪ੍ਰੋਫੈਸਰ ਬਲਵਿੰਦਰ ਭੈਣ ਜੀ ਉਹਨਾਂ ਨੇ ਆਉਣਾ ਸੀਗਾ ਸ਼ੋਅ ਦੇ ਵਿੱਚ ਉਹੋ ਸਵਾ 5 ਤੇ 5:30 ਦੇ ਵਿੱਚ ਵਿੱਚ ਉਹ ਆਇਆ ਠੀਕ ਹੈ ਉਹ ਤੋਂ ਬਾਅਦ ਸਵਾ 6:30 ਹੋ ਗਏ ਸੀਗੇ ਅੱਧਾ ਪੌਣਾ ਪੌਣਾ ਘੰਟਾ ਆਰਾਮ ਨਾਲ ਲੱਗਿਆ ਸੀ ਸਵਾ 6 ਵਜੇ ਤੱਕ ਉਹ ਡਨ ਹੋਇਆ ਉਹ ਤੋਂ ਬਾਅਦ ਫਿਰ ਹੋਰ ਵੀ ਆਪਣੇ ਗੈਸਟ ਜਿਹੜੇ ਸੀਗੇ ਕਾਫੀ ਆਇਆ ਹਨ ਉੱਥੇ ਉਸ ਤੋਂ ਬਾਅਦ 6:30 ਵਜੇ ਜਿਹੜੇ ਗਾਣੇ ਹੈਗੇ ਉੱਥੇ ਲੱਗ ਗਏ ਤੇ ਕੁੜੀਆਂ ਵਿਚਾਰੀਆਂ ਬੋਰ ਹੋ ਰਹੀਆਂ ਸੀ 1 ਵਜੇ ਦੀਆਂ ਕੁੜੀਆਂ ਆਈਆਂ ਹੋਈਆਂ 6 ਵਜੇ ਤੱਕ ਉਹ ਬੈਠੀਆਂ ਆਲਾਦਾਲ ਦੇਖੀ ਜਾਂਦੀਆਂ ਨੇ ਵੀ ਕੋਈ ਆਊਗਾ ਜਾਂ ਰੁਪਿੰਦਰ ਹੰਡਾ ਦੀ ਸਾਢੇ ਜਾਨੀ ਵੇਟ ਕਰ ਰਹੇ ਆ ਵੀ ਰੁਪਿੰਦਰ ਹੰਡਾ ਆਊਗੀ ਬਟ ਰੁਪਿੰਦਰ ਹੰਡਾ ਤਾਂ ਤਾਂ ਹੀ ਆਊਗੀ ਨਾ ਵੀ ਜੇ ਉਹਨਾਂ ਨੂੰ ਕੋਈ ਉੱਥੇ ਲੈਣ ਜਾਊਗਾ ਉਹਨਾਂ ਨੂੰ ਦੱਸੂਗਾ ਵੀ ਹਾਂ ਭਾਈ ਆਜੋ ਅਸੀਂ ਤੁਹਾਡੀ ਵੇਟ ਕਰਦੇ ਆ ਬਟ ਸਾਡਾ ਤਾਂ ਆਪਣਾ ਹੀ ਟਾਈਮਿੰਗ ਸਾਰਾ ਹਿੱਲਿਆ ਪਿਆ ਸੀਗਾ ਸੜਦਾ ਆਪਣੇ ਜਿਹੜੇ ਪ੍ਰੋਗਰਾਮ ਜਿਹੜੇ ਸੀਗੇ ਸਾਰਾ ਕੁਝ ਲੇਟ ਹੋਇਆ ਪਿਆ ਸੀ ਸਾਰਾ ਕੁਝ ਕੋਈ ਵੀ ਆਪਣੀ ਟਾਈਮਿੰਗ ਤੇ ਹੈ ਹੀ ਨਹੀਂ ਸੀ ਆਪਾਂ ਰਵਿੰਦਰ ਹੰਡਾ ਨੂੰ ਕਿੱਦਾਂ ਕਹਿ ਸਕਦੇ ਰਵਿੰਦਰ ਹੰਡਾ ਟਾਈਮ ਤੇ ਨਹੀਂ ਪਹੁੰਚੀ ਹੈਗੀ ਠੀਕ ਆ ਉਹ ਤੋਂ ਬਾਅਦ ਸਾਢੇ 6 ਸਾਢੇ 6 ਤੋਂ ਲੈ ਕੇ ਪੌਣੇ ਪੌਣੇ 7 ਵਜੇ ਤੱਕ ਗਾਣੇ ਚੱਲਦੇ ਸੀ ਕੁੜੀਆਂ ਚਲੋ ਵਧੀਆ ਕੁੜੀਆਂ ਵਿਚਾਰੀਆਂ ਆਪ ਹੀ ਨੱਚਣ ਲੱਗੀਆਂ ਗਰੁੱਪ ਅਲੱਗ-ਅਲੱਗ ਬਣਾਏ ਹੋਏ ਸੀਗੇ ਤੇ ਉਹ ਤੋਂ ਬਾਅਦ ਦੋ ਭੈਣਾਂ ਅ ਥੋੜੇ ਮਿੰਟੋਂ ਦੇ ਦੋ ਭੈਣਾਂ ਵੇ ਉਹਨਾਂ ਨੇ ਕਿਹਾ ਹਨਾ ਕਿਉਂਕਿ ਵਈਸ ਕੁੜੀਆਂ ਬਹੁਤ ਅੱਕ ਗਈਆਂ ਸੀਗੀਆਂ ਕੁੜੀਆਂ ਕਈ ਕਈਆਂ ਨੇ ਇਦਾਂ ਸੀ ਵੀ ਆਪਣੇ ਛੋਟੇ-ਛੋਟੇ ਬੱਚੇ ਜਿਹੜੇ ਉਹ ਘਰਾਂ ਛੱਡ ਕੇ ਆਈਆਂ ਸੀਗੀਆਂ ਠੀਕ ਹੈ ਉਹਨਾਂ ਨੂੰ ਇਹ ਸੀਗਾ ਵੀ ਚੱਲ ਸਾਢੇ 6 ਜਿਉਂਕਿ ਜੇ 4 ਵਜੇ ਵੀ ਰਪਿੰਦਰ ਹਾਂਡਾ ਸ਼ੁਰੂ ਹੁੰਦੀ ਹੈ ਗਾਣ ਤੋਂ ਤੇ 6 ਸਾਢੇ 6 ਵਜੇ ਤੱਕ ਆਪਣੇ ਆਪਣੇ ਘਰਾਂ 'ਚ ਚਲੀਆਂ ਜਾਣਗੀਆਂ ਕਈ ਮੇਰੀਆਂ ਭੈਣਾਂ ਜਿਹੜੀਆਂ ਛੋਟੇ-ਛੋਟੇ ਬੱਚੇ ਜਿਹੜੇ ਉਹ ਘਰੋਂ ਛੱਡ ਕੇ ਆਈਆਂ ਤੇ ਉਹਨਾਂ ਨੇ ਵੀ ਵੀ ਘਰ ਜਾਣਾ ਸੀ ਹਣਾ ਕਈਆਂ ਦਾ ਕੰਮ ਕਈਆਂ ਦਾ ਸਾਰਿਆਂ ਦੀ ਆਪਣੀ ਆਪਣੀ ਸਟੋਰੀ ਸੀਗੀ ਰਾਈਟ ਸਾਰੇ ਪੈਣਾ 1:30 ਵਜੇ ਦੀ ਆਈਆਂ ਹੋਈਆਂ ਤੇ ਚਲੋ ਠੀਕ ਆ ਮੁੱਕਦੀ ਗੱਲ ਪੌਣੇ 7 ਵਜੇ ਜਦੋਂ ਉਹ ਦੋ ਮਰੀਆਂ ਭੈਣਾਂ ਬੋਲੀਆਂ ਸਟੇਜ ਤੇ ਆ ਕੇ ਹਨਾ ਤੇ ਵੀ ਹਾਂ ਵੀ ਅਸੀਂ ਪਾਕਲਾਂ ਜਿਹੜੇ ਅਸੀਂ ਇੰਨਾ ਟਾਈਮ ਦੇ ਵੇਟ ਕਰਦੇ ਆ ਜਦੋਂ ਉਹ ਮਰੀਆਂ ਭੈਣਾਂ ਦੋ ਬੋਲੀਆਂ ਸੀਗੀਆਂ ਤੇ ਉਦੋਂ ਰਵਿੰਦਰ ਹੰਡਾ ਗੇਟ ਤੇ ਆ ਕੇ ਪਹੁੰਚ ਗਈ ਸੀਗੀ ਠੀਕ ਹੈ ਉਹ ਤੋਂ ਬਾਅਦ ਜਿੰਨੀਆਂ ਵੀ ਤੁਸੀਂ ਵੀਡੀਓ ਦੇਖਿਆ ਨੇ ਸਾਰਾ ਕੁਝ ਵੀ ਜੋ ਜੋ ਸਟੇਜ ਤੇ ਹੋਇਆ ਤੁਸੀਂ ਸਾਰੀਆਂ ਵੀਡੀਓ ਆਪ ਦੇਖਿਆ ਨੇ ਤੇ ਚਲੋ ਪੈਣਾ ਜਿਹੜਾ ਬੋਲਦੀਆਂ ਸੀਗੀਆਂ ਤੇ ਜਿਹੜੇ ਉਹ ਤੁਸੀਂ ਵੀਡੀਓ ਚ ਦੇਖਿਆ ਹੀ ਹੈ ਰਾਈਟ ਉਹਨਾਂ ਨੇ ਭਾਜੀ ਨੇ ਕਿੰਨੇ ਗੁੱਸੇ ਵਿੱਚ ਆ ਕੇ ਮਾਈਕ ਉਹਨਾਂ ਤੋਂ ਫੜਿਆ ਕਿੰਨੇ ਮਤਲਬ ਬਹੁਤ ਜ਼ਿਆਦਾ ਗਲਤ ਕੀਤਾ ਹੋ ਹਨਾ ਇੰਨੀ ਜ਼ੋਰ ਦੀ ਮਾਈਕ ਜਿਹੜਾ ਉਹਨਾਂ ਦੇ ਹੱਥਾਂ ਚੋਂ ਖਿੱਚਿਆ ਚਲੋ ਉਸ ਟਾਪਿਕ ਤੇ ਵੀ ਮੈਂ ਚਲੋ ਚੁੱਪ ਕਰ ਜਾਂਦੀ ਹਾਂ ਠੀਕ ਆ ਤੇ ਉਸ ਤੋਂ ਬਾਅਦ ਮੇਨ ਮੁੱਦੇ ਦੀ ਗੱਲ ਆਉਂਦੀ ਆ ਵੀ ਜਿਹੜੇ ਕਹਿੰਦੇ ਸੀਗੇ ਵੀ ਹਾਂ ਰੁਪਿੰਦਰ ਹਾਂਡਾ ਨੇ ਕਿਹਾ ਵਾ ਵੀ ਮੈਨੂੰ ਪੈਸੇ ਦੇਵੋ ਤੇ ਮੈਂ ਫੇਰ ਸ਼ੋਅ ਤੇ ਜਾਣਾ ਮੈਨੂੰ ਨਹੀਂ ਲੱਗਦਾ ਵੀ ਇਹਦੇ 'ਚ ਕੋਈ ਗਲਤੀ ਹੈਗੀ ਆ ਕਿਉਂਕਿ ਕੋਈ ਵੀ ਸਿੰਗਰ ਹੈਗਾ ਉਹ ਪਹਿਲਾਂ ਪੇਮੈਂਟ ਆਪਣੀ ਪੂਰੀ ਮੰਗਦਾ ਵਾ ਫੇਰ ਉਹ ਕਹਿੰਦਾ ਵੀ ਮੈਂ ਸ਼ੋਅ ਕਰਨਾ ਵਾ ਤੁਹਾਡੀ ਕੀ ਗਰੰਟੀਆਂ ਵੀ ਤੁਸੀਂ ਉਹਨਾਂ ਤੋਂ ਐਦੇ ਸ਼ੋਅ ਕਰਵਾ ਲਓ ਐਦੇ ਗਾਣੇ ਉਹਨਾਂ ਤੋਂ ਕਰਵਾ ਲਓ ਉਹ ਤੋਂ ਬਾਅਦ ਵੀ ਤੁਸੀਂ ਕਹਦੇ ਹੋ ਅਸੀਂ ਪੈਸੇ ਨਹੀਂ ਦੇਣੇ ਕੀ ਗਰੰਟੀ ਆ ਇੱਕ ਤਾਂ ਉਹ ਉੱਥੇ ਬੈਠੀ ਵੇਟ ਕਰ ਰਹੀ ਆ ਸਾਡਾ ਕੋਈ ਜਾਊਗਾ ਤੇ ਉਹਨਾਂ ਨੂੰ ਉੱਥੋਂ ਉਹਨਾਂ ਨੂੰ ਸੱਦੂਗਾ ਤੇ ਉਹ ਸਿੱਧੀ ਸ਼ੋਅ ਦੇ ਵਿੱਚ ਆਊਗੀ ਠੀਕ ਹੈ ਠੀਕ ਹੈ ਜੇ ਉਹਨਾਂ ਨੇ ਕਹਿ ਦਿੱਤਾ ਮੈਨੂੰ ਪੇਮੈਂਟ ਚਾਹੀਦੀ ਹੈ ਤਾਂ ਮੈਨੂੰ ਨਹੀਂ ਲੱਗਦਾ ਹੈਗਾ ਵੀ ਉਹ ਆਪਣਾ ਹੱਕ ਮੰਗ ਰਹੀ ਹੈ ਇਹਦੇ ਵਿੱਚ ਕੋਈ ਗਲਤੀ ਹੈਗੀ ਆ ਗੱਲ ਪੈਸੇ ਦੀ ਆ ਨਾ ਆ ਸ਼ੋਅ ਨੂੰ ਮੈਂ ਵੀ ਸਪான்ਸਰ ਕੀਤਾ ਸੀ ਠੀਕ ਹੈ ਸੋ ਤੁਸੀਂ ਮੈਨੂੰ ਟਿਕਟਾਂ ਦਿੱਤੀਆਂ ਸੀਗੀਆਂ ਵੀ ਆਪਣੇ ਕਲਾਇੰਟਸ ਨੂੰ ਟਿਕਟਾਂ ਜਿਹੜੀਆਂ ਇਹ ਵੰਡ ਤੇ ਸੋ ਤੁਸੀਂ ਇਹ ਦੇਖੋ ਵੀ ਜਿੱਦਣ ਸ਼ੋਅ ਸੀਗਾ ਤੇ ਟਿਕਟਾਂ ਟਿਕਟਾਂ ਦੇ ਪੈਸੇ ਜਿਹੜੇ ਜਿਹੜੀਆਂ ਜਿੰਨੀਆਂ ਕੁ ਵੀ 20 25 ਟਿਕਟਾਂ ਸੀਗੀਆਂ ਹਨਾ ਉਹਦੇ ਪੈਸੇ ਮੇਰੇ ਕੋਲ ਸੀਗੇ ਸੋ ਤੁਸੀਂ ਮੈਨੂੰ ਕੀ ਤੁਸੀਂ ਕਿਸੇ ਨੂੰ ਫੋਨ ਕਰਵਾਇਆ ਜਿਹੜੇ ਇੱਥੋਂ ਦੇ ਪ੍ਰਮੋਟਰ ਹੈਗਾ ਉਹਨਾਂ ਨੇ ਫੋਨ ਕਰਵਾਇਆ ਮੈਨੂੰ ਕੱਲੀ ਉਹਨਾਂ ਨੇ ਹੋਰ ਵੀ ਜਿੰਨਾ ਜਿੰਨਾ ਕੋਲ ਟਿਕਟਾਂ ਦੇ ਪੈਸੇ ਸੀਗੇ ਸਾਰੇ ਉਹਨਾਂ ਕਿਹਾ ਵੀ ਸਾਨੂੰ ਪੈਸੇ ਹੁਣੇ ਰਾਈਟ ਵੇ ਸੈਂਡ ਕਰੋ ਠੀਕ ਹੈ ਕਿ 2-300 ਡਾਲਰ ਸੀਗਾ ਤੁਸੀਂ ਰਾਈਟ ਵੇ ਕਿਹਾ ਵੀ ਕਈਆਂ ਨੇ ਕਿੰਨੇ ਦੇਣਾ ਕਈਆਂ ਕਿੰਨੇ ਦੇਣਾ ਵੀ ਸਾਨੂੰ ਹੁਣੀ ਮਨੀ ਸੈਂਡ ਕਰੋ ਬਈ ਤੁਸੀਂ ਵੀ ਮਨੀ ਮੰਗੀਆਂ ਨਾ ਤੁਹਾਨੂੰ ਵੀ ਉਹ ਹੋ ਗਿਆ ਸੀ ਨਾ ਵੀ ਪਤਾ ਨਹੀਂ ਵੀ ਜੇ ਮੈਂ ਹੁਣ ਮਨੀ ਲਾਵਾਂਗੀ ਬਾਅਦੋਂ ਪਤਾ ਨਹੀਂ ਕੋਈ ਰੱਖ ਲੇ ਜਾਂ ਕਿਦਾਂ ਕੀ ਤੁਹਾਡੇ ਦਿਮਾਗ ਸੀਗਾ ਮੈਨੂੰ ਨਹੀਂ ਪਤਾ ਪਰ ਹਰ ਇੱਕ ਨੂੰ ਪੈਸਾ ਹਰ ਇੱਕ ਕੋਈ ਕੰਮ ਪੈਸੇ ਦੀ ਕਰਦਾ ਜੇ ਉਹਨਾਂ ਨੇ ਆਪਣੇ ਪੈਸੇ ਮੰਗਿਆ ਨਾ ਉਹਨਾਂ ਨੇ ਆਪਣਾ ਹੱਕ ਮੰਗਿਆ ਇਹਦੇ 'ਚ ਕੋਈ ਗਲਤੀ ਨਹੀਂ ਹੈਗੀ ਰੁਪਿੰਦਰ ਹਾਂਡਾ ਦਾ ਕੋਈ ਕਸੂਰ ਨਹੀਂ ਹੈਗਾ ਬਟ ਜੋ ਹਾਲਾਤ ਦੇ ਵਿੱਚ ਉਹ ਵਿਚਾਰੀਤ ਹੋ ਗਈਆ ਕਿੰਨਾ ਰੋ ਕੇ ਸਾਰਾ ਕੁਝ ਹੁੰਦੇ ਦੇ ਬਾਵਜੂਦ ਉਹਨੇ ਸਟੇਜ ਸੰਭਾਲ ਲਈਆ ਸਾਰਾ ਕੁਝ ਹੋਇਆ ਮਾਈਕ ਸਿੱਟਣ ਦੀ ਤੇ ਮੈਂ ਗੱਲ ਆਉਂਦੀਆ ਮਾਈਕ ਸਿੱਟਿਆ ਤਾਂ ਸੀ ਉਹਨੂੰ ਗੁੱਸਾ ਜੜਿਆ ਸੀਗਾ ਸੋ ਲਾਸਟ ਦੇ ਵਿੱਚ ਜਿਹੜੇ ਇੱਥੋਂ ਦੇ ਪ੍ਰੋਮੋਟਰ ਹੈਗੇ ਆ ਉਹਨਾਂ ਨੇ 뮤ਜ਼ਿਕ ਵਾਲਿਆਂ ਨੂੰ ਕਿਹਾ ਜਿਹੜੇ ਬੈਕ ਸਾਈਡ ਜਿਹੜਾ 뮤ਜ਼ਿਕ ਵਾ ਜਿਹੜਾ ਉਹਨਾਂ ਨੂੰ ਕਿਹਾ ਵੀ 뮤ਜ਼ਿਕ ਬੰਦ ਕਰ ਦਿਓ ਮੈਂ ਤੁਹਾਨੂੰ ਇਹਦੇ ਐਕਸਟਰਾ ਪੈਸੇ ਨਹੀਂ ਦੇਣੇ ਤੇ ਉਹ ਉਹਨਾਂ ਨੇ ਫਿਰ ਇਹ ਗੱਲ ਕਹੀ ਆ ਵੀ ਸਾਡਾ ਦਿਮਾਗ ਰਵਾ ਸੀ ਅਸੀਂ 뮤ਜ਼ਿਕ ਵਜਾਈ ਜਾਣਾ ਤੇ ਉਹਨਾਂ ਨੇ 뮤ਜ਼ਿਕ ਜਿਹੜਾ ਬੰਦ ਕੀਤਾ ਤੇ ਉਹ ਤੋਂ ਬਾਅਦ ਰਪਿੰਦਰ ਨੂੰ ਗੁੱਸਾ ਚੜਿਆ ਤਾਂ ਵਿਚਾਰੀ ਨੇ ਲਾਸਟ ਦੇ ਵਿੱਚ ਆ ਕੇ ਮਾਈਕ ਸਿੱਟਿਆ ਸੀਗਾ ਠੀਕ ਆ ਉਹ ਗੱਲ ਹੋਈ ਤਾਂ ਉਹ ਉੱਧੇ ਹੀ ਬਹੁਤ ਹੋਈ ਹੋਈ ਸੀ ਇਹ ਇਹਦੀ ਇਹਦੇ ਵਿੱਚ ਬਹੁਤ ਵੱਡੀ ਇਨਸਲਟ ਹੈਗੀ ਆ ਜਦੋਂ ਸਿੰਗਰ ਗਾਣਾ ਗਾਉਂਦਾ ਹੋਏ ਪਿੱਛੇ ਕੋਈ 뮤ਜ਼ਿਕ ਬੰਦ ਕਰ ਦੇਵੇ ਤੇ ਕਿੰਨੀ ਵੱਡੀ ਇਨਸਲਟ ਹੈਗੀ ਆ ਸੋ ਉਹਦਾ ਮਾਈਕ ਸਿੱਟਣ ਦਾ ਇੱਕ ਕਾਰਨ ਇਹ ਵੀ ਹੈਗਾ ਸੀਗਾ